ਉਧਰ ਵੀਰ ਕਹਿੰਦੇ ਵੀ ਡੇਢ ਲੱਖ ਕਰ ਦਿਓ ਤਿੰਨ ਜੱਫਿਆਂ ਦਾ, ਡੇਢ ਲੱਖ ਕਰ ਦਿਓ ਸ਼ੀਲੂ ਦੇ ਤਿੰਨ ਜੱਫਿਆਂ ਦਾ ਮੇਰੇ ਵੀਰੋ, ਡੇਢ ਲੱਖ ਹੈ। ਇੱਕ ਪਾਸੇ ਸ਼ੀਲੂ ਬੁਲਾਰਾ, ਸ਼ੀਲੂ ਸ਼ੀਲੂ
ਆਹ ਕੰਮ ਨੂੰ ਸੱਦਿਆ, ਆਹ ਕੰਮ ਨੂੰ ਸੱਦਿਆ ਜਦੋਂ ਬੱਚਿਆ ਪੰਜਾਬੀਆਂ ਦਾ।
ਆਇਆ। ਛਿਆਲੀ ਹਜ਼ਾਰ ਦਰਸ਼ਕ ਜਿਹੜਾ ਇਸ ਟਾਈਮ ਲਾਈਵ ਵਾਚ ਕਰ ਰਹੇ ਮੇਰੇ ਵੀਰੋ। ਦਬੁਰਜੀ ਵਾਲਾ ਦੀਪ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਪਾਸੇ ਸਨੀ ਕਾਲੇ ਸਿੰਘਾਂ ਵਾਲਾ, ਦੂਜੇ ਪਾਸੇ ਕਹਿੰਦੇ ਬੱਬੂ ਭਿੰਡਰ। ਮੁਕਾਬਲਾ ਔਰ ਦੇਖਦਾ ਵੀ ਪੁਆਇੰਟ ਜਿਹੜਾ ਹੈ ਬਾਹੂ ਅਕਬਰਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਚੱਲ ਵੀ ਪ੍ਰਦਮਨ ਸਿੰਘ ਪਾ ਵੀ ਪਲੇਅਰਾਂ ਨੂੰ ਬੇਨਤੀ ਹੈ, ਟੂਰਨਾਮੈਂਟ ਕਮੇਟੀਆਂ ਵੀ ਚਾਹੁੰਦੀਆਂ ਨੇ ਮੇਲੇ ਸਮੇਂ ਸਿਰ ਸਮਾਪਤ ਹੋਣ, ਖਿਡਾਰੀ ਸਮੇਂ ਸਿਰ ਪੁੱਜਿਆ ਕਰਨ, ਬੜੀ ਮਿਹਰਬਾਨੀ ਹੋਊਗੀ। ਆਓ ਅੜਤਾਲੀ ਹਜ਼ਾਰ ਦਰਸ਼ਕ ਜੁੜਿਆ ਹੋਇਆ ਹੈ। ਇੱਕ ਪਾਸੇ ਸ਼ੀਲੂ ਬੁਲਾਰਾ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਫੜਦਾ ਗੁੱਟ। ਆਓ ਮੇਰੇ ਵੀਰੋ, ਬੱਲੇ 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 ਬੱਲੇ।
ਏ ਨੰਬਰ ਕਿਵੇਂ ਰੇਡਰ ਦਾ ਤਾੜਾ ਵੱਜਦਾ, ਆਹ ਮੇਲਾ ਬਣਦਾ ਮੇਰੇ ਮਿੱਤਰੋ ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਇਹ ਕਹਿੰਦੇ ਦਬੁਰਜੀ ਵਾਲਾ ਦੀਪ ਮਾਝੇ ਦੇ ਚੱਲ ਕੇ ਆਇਆ, ਹਰੀਕੇ ਪੱਤਣ ਦੇ ਪਰਲੇ ਪਾਸੋਂ ਚੱਲ ਕੇ ਆਇਆ। ਉਹ ਗੱਲ ਕਹਿੰਦੇ ਅੰਮ੍ਰਿਤਸਰ ਦੀ ਆ ਮੇਰੇ ਮਿੱਤਰੋ, ਮਾਝੇ ਵਾਲਾ ਭਾਊ ਹੈ, ਭਿੰਡਰਾਂ ਦਾ ਬੱਬੂ ਤਿਆਰ ਬਰ ਤਿਆਰ ਹੈ। ਅੱਜ ਦਿਲਪ੍ਰੀਤ ਵੀ ਆਇਆ ਹੋਇਆ, ਪਰ ਕਹਿੰਦੇ ਕਾਲੇ ਸੰਘੇ ਦਾ ਸਨੀ ਮੰਗੀ ਕਹਿੰਦਾ ਵੱਡੀ ਗੱਡੀ ਦਿੱਤੀ ਜਾਣੀ ਹੈ। ਇਹ ਗੱਡੀਆਂ, ਇਹ ਟਰੈਕਟਰ, ਇਹ ਬੁਲਟ ਐਵੇਂ ਨਹੀਂ ਮਿਲਦੇ।
ਇੱਕੀ ਹਜ਼ਾਰ ਦੀਆਂ ਸਰਦਾਰ ਰਣਜੀਤ ਸਿੰਘ ਜੀ ਮੈਗਨਸ ਇਮੀਗ੍ਰੇਸ਼ਨ ਵਾਲੇ ਮੇਰੇ ਵੀਰੋ, ਪੰਜਾਬ ਕਹਿੰਦਾ ਵੀ ਮਾਣ ਕਰਨਗੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਗੁਰਦਿੱਤ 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 ਟਾਰਜ਼ਨ।
ਟਾਰਜ਼ਨ ਹੈ ਕਬੱਡੀ ਦਾ, ਟਾਰਜ਼ਨ ਹੈ ਕਬੱਡੀ ਦਾ। ਆਓ ਕਹਿੰਦੇ ਦਹਿਸ਼ਤ ਕਬੱਡੀ ਦੇ ਵਿੱਚ ਟਾਰ ਟਾਰਜ਼ਨ ਦੇ ਨਾਮ ਦੇ। ਪ੍ਰੀਤ ਕਹਿੰਦੇ ਹਿੰਮਤਪੁਰੇ ਵਾਲਾ ਵੀਰ ਹੈ, ਨਾਲੇ ਕਹਿੰਦਾ ਬਈ ਦਿਲ ਕਰਦਾ ਸੀਗਾ ਪਰ ਸੱਟਾਂ ਫੇਟਾਂ ਬਹੁਤ ਸਤਾਉਂਦੀਆਂ, ਸੱਟਾਂ ਫੇਟਾਂ ਬਹੁਤ ਸਤਾਉਂਦੀਆਂ। ਪਰ ਇਹ ਪਰ ਕਹਿੰਦੇ ਬੱਬੂ ਭਿੰਡਰਾਂ ਵਾਲਾ ਇਹਦੀ ਪਰਸਨੈਲਿਟੀ, ਇਹ ਮੁੰਡਾ ਕਹਿੰਦੇ ਗਾਣਿਆਂ ਦੇ ਵਿੱਚ ਵੀ ਆਇਆ। ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਉਹ ਪ੍ਰਦੁੰਮਣ ਆ ਗਿਆ
ਦਬੁਰਜੀ ਵਾਲਾ ਮੇਲਾ ਲੁੱਟ ਗਿਆ, ਦਬੁਰਜੀ ਵਾਲਾ ਦੀਪ ਕਮਾਲ ਕਰ ਜਾਂਦਾ ਹੈ ਜਦੋਂ ਲੋਕਾਂ ਨੂੰ ਮੇਰੇ ਵੀਰੋ ਖੁਸ਼ ਕਰ ਜਾਂਦਾ ਹੈ। ਆਓ ਸਾਹਮਣੇ ਪ੍ਰਦਮਣ ਤੇ ਸ਼ੀਲੂ, ਸ਼ੀਲੂ ਤੇ ਪ੍ਰਦਮਣ, ਸ਼ੀਲੂ ਤੇ ਪ੍ਰਦਮਣ ਦੋ ਹੋ ਗਏ ਡੇਢ ਲੱਖ ਦੇ। ਕੁੱਲੂ ਪੰਡਤ, ਗੋਗੀ ਪੰਡਤ, ਤੇਜਵੀਰ
ਕਰਦੇ, ਇਹ ਤਾਂ ਇਦਾਂ ਹੀ ਕਰਦੇ। ਓ ਦਬੁਰਜੀ ਵਾਲਾ ਆ ਗਿਆ,
ਆ ਡੇਢ ਲੱਖ ਹੈ ਮੇਰੇ ਵੀਰੋ, ਪੰਜਾਹ ਪੰਜਾਹ ਦੀਆਂ ਤਿੰਨ ਗੁੱਟੀਆਂ। ਸ਼ੀਲੂ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਗੁੱਲੂ ਪੰਡਤ, ਗੋਗੀ ਪੰਡਤ, ਭਿੰਦਾ ਚੇਅਰਮੈਨ ਤੇ ਨਾਲ ਤੇਜਵੀਰ ਵਿਰਕ ਵੱਲੋਂ ਆਹ ਸਾਹਮਣਾ ਗਿਣ ਲਈ, ਕੁਝ ਫੇਰ ਨਾ ਆਖਦੀ ਵੀ ਘੱਟ ਸੀਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ ਦੀਪ ਦਬੁਰਜੀ, ਦੀਪ ਦਬੁਰਜੀ।
ਇਹਨਾਂ ਮੁੰਡਿਆਂ ਦੀ ਸਫਲਤਾ ਨੇ ਰੌਲਾ ਪਾਇਆ, ਪਰ ਪਿੱਤਰਾ ਮੁੰਡੇ ਨੇ ਅੱਜ ਚੋਟੀ ਚੋਟੀ ਦੀਆਂ ਪਾਈਆਂ।
ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ, ਜੱਫਾ ਗੁਰਦਿੱਤ ਦਾ, ਜੱਫਾ ਗੁਰਦਿੱਤ ਦਾ। ਮੈਂ ਖੇਡ ਮੈਦਾਨ ਦੇ ਵਿੱਚ ਪ੍ਰਸਿੱਧ ਆ ਦੀਪ ਆ ਗਿਆ ਦਬੁਰਜੀ ਵਾਲਾ।
ਆਓ ਦੀਪ ਕਹਿੰਦੇ ਦਬੁਰਜੀ ਵਾਲਾ ਮੇਰੇ ਮਿੱਤਰੋ, ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੈਚ ਹੈ। ਉਹ ਪਿੰਡਰਾਂ ਦੇ ਬੱਬੂ ਵਰਗੇ, ਅੱਜ ਕਹਿੰਦੇ ਦਿਲਪ੍ਰੀਤ ਵੀ ਆਇਆ ਹੋਇਆ, ਪਰ ਦਬੁਰਜੀ ਵਾਲਾ ਮੈਨੂੰ ਲੱਗਦਾ ਰੁਪਿੰਦਰਾ ਰੰਗਾਂ ਚ ਆ ਗਿਆ।
ਕਰਦੇ।
ਆਓ ਸਾਹਮਣੇ ਕਹਿੰਦੇ ਪ੍ਰਦੁੰਮਣ ਦੀ ਕਬੱਡੀ ਪੈ ਰਹੀ ਹੈ। ਚਾਰ ਨੇ ਕੁਲਵਿੰਦਰਾ ਬਾਜਾ ਲਾ ਜਲਾਲ ਵਾਲਿਆ, ਇੱਥੋਂ ਲੈ ਕੇ ਕਿੰਨੀ ਦੂਰ ਜਲਾਲ ਹੈ ਤੇ ਕੱਲ ਨੂੰ ਰਾਮਪੁਰ ਕਿੱਥੇ, ਖੰਨਾ ਕਿੱਥੇ, ਦੁਰਾਹਾ ਕਿੱਥੇ ਮੇਰੇ ਮਿੱਤਰੋ। ਮਿੱਤਰ ਕਹਿੰਦੇ ਪ੍ਰਦੁੰਮਣ ਗੁਰ
ਵੀ ਹੁਣ ਨੂੰ ਰਜਾਈ 'ਚ ਪੈ ਕੇ ਮੈਚ ਵੇਖ ਸਕਦਾ ਸੀਗਾ, ਪਰ ਆਇਆ ਹੋਇਆ ਇਹ ਪਿਆਰ ਦੀਆਂ ਗੱਲਾਂ ਨੇ। ਸੇਵਾ ਸਿੰਘ ਰਾਣਾ ਮਾਣ ਕਰਦਾ ਇਸ ਨੌਜਵਾਨ ਦੀ ਖੇਡ ਤੇ। ਆਓ ਦਬੁਰਜੀ ਵਾਲਾ ਦੀਪ ਅਮਰੀਕ, ਸੌਰੀ ਤੇਰੀ ਗੱਲ ਕੱਟੀ ਗਈ ਸੀ, ਮਾਫੀ ਚਾਹੁੰਦਾ ਵੀਰੇ। ਆਓ ਸਾਹਮਣੇ ਵੇਖਦਾ ਇੱਕ ਵਾਰ ਫੇਰ ਤੈਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਆਹ ਦਬੁਰਜੀ ਵਾਲਾ ਦੀਪ ਨੰਬਰ ਲੈ ਗਿਆ। ਪ੍ਰਦਮਣ ਦੀ ਗੱਲ ਆਦਾ, ਜਿਹੜੇ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਮੇਰੇ ਵੀਰੋ, ਵਿਦੇਸ਼ਾਂ ਦੇ ਵਿੱਚ ਬੈਠ ਕੇ, ਆਪਣੇ ਪਿੰਡਾਂ ਦੇ ਵਿੱਚ ਬੈਠ ਕੇ ਕਈ ਕੰਮਾਂ ਤੇ ਹੋਣਗੇ, ਆਨੰਦ ਮਾਣਦੇ ਆ ਇਸ ਮੈਚ ਦਾ, ਸਾਰਿਆਂ ਦਾ ਸਤਿਕਾਰ। ਆਓ ਸਾਹਮਣੇ ਕਬੱਡੀ ਲੈ ਵੀ ਮੰਨਿਆ, ਕੀ ਨਾਮ ਹੈ ਇਸ ਖਿਡਾਰੀ ਦਾ ਜਿਹੜਾ ਹੁਣ ਕਬੱਡੀ ਪਾ ਰਿਹਾ ਇਸ ਵੇਲੇ? ਦਸ ਦੁਨੀਆ ਨੂੰ ਦੱਸੀਏ, ਇਹ ਸਹਿਜਪਾਲ ਹੈ, ਸਹਿਜਪਾਲ।
ਨਾ ਫਿਰ ਦੁਬਾਰਾ ਆਈ ਓਏ, ਇਹ ਤਾਂ ਏਦਾਂ ਹੀ ਕਰਦੇ। ਪਿੰਡ ਪਹਿਰਾ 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 ਲੱਗਦਾ, ਪਿੰਡ ਪਹਿਰਾ ਲੱਗਦਾ ਨਾ ਫੇਰ ਦੁਬਾਰਾ ਆਈ ਵੇ, ਆ ਤਾਂ ਇੱਦਾਂ ਹੀ।
ਮੇਰੇ ਵੀਰੋ, ਖੇਡ ਮੈਦਾਨ ਅੰਦਰ ਲੱਗ ਚੁੱਕਿਆ ਹੈ, ਦਬੁਰਜੀ ਵਾਲਾ ਦੀਪ ਆ ਗਿਆ ਕਬੱਡੀ ਪਾਉਣ ਦੇ ਲਈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਭਿੰਡਰਾਂ ਵਾਲਿਆ, ਆਓ ਭਿੰਡਰਾਂ ਵਾਲਿਆ, ਆਓ ਭਿੰਡਰਾਂ ਵਾਲਿਆ, ਆਓ ਭਿੰਡਰਾਂ ਵਾਲਿਆ, ਦਿਖਾ ਦੇ ਯੁਰਕਾ ਕੋਈ ਆਪਦੇ ਪਿੰਡ ਦੇ ਪੁਰਾਣੇ ਪਲੇਅਰਾਂ ਵਰਗਾ, ਕਰਾ ਦੇ ਭਿੰਡਰ ਭਿੰਡਰ, ਕਰਾ ਦੇ ਭਿੰਡਰ ਭਿੰਡਰ, ਪਰ ਵੇਖ ਲੈ
ਓ ਭਾਈ ਆ ਸਵਾਦ।
ਬੋਲੇ।